ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੂਜਾ ਸੂਆ ਸੂਈ ਹੋਈ ਝੋਟੀ ਲੈ ਕੇ ਆਏ ਹਾਂ। ਅੱਜ ਸਵੇਰ ਸੂਈ ਹੈ ਇਹ ਤੇ ਜੇਰ ਹਜੇ ਬਾਕੀ ਹੈ, ਪੈਣ ਵਾਲੀ ਹੈ। ਤੇ ਬਾਕੀ ਇਹ ਡਿਟੇਲ ਹੈ ਜੀ ਬਾਈ ਜੀ ਤੋਂ ਲੈਂਦੇ ਹਾਂ, ਨਾਮ ਐਡਰੈਸ ਵੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਓ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਪਣਾ ਪਹਿਲਾਂ ਪਿੰਡ ਤੇ ਨਾਮ ਦੱਸ ਦਿਓ ਜੀ, ਨਾਲੇ ਨੰਬਰ ਬੋਲ ਦਿਓ।
ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਜੀ।
ਹਾਂਜੀ।
ਮੋਬਾਈਲ ਨੰਬਰ ਚੁਰਾਸੀ ਤਿੰਨ ਅਠੱਤਰ ਉਨਾਸੀ ਦੋ ਛਿਆਹਠ।
ਹਾਂਜੀ। ਤੇ ਇਹ ਕਿਹੜਾ ਸੂਆ ਸੂਈ ਆ ਜੀ ਝੋਟੀ?
ਇਹ ਆਪਣੇ ਦੂਜੇ ਸੂਏ ਸੂਈ ਜੀ ਝੋਟੀ।
ਦੋਸਤੋ, ਦੂਜਾ ਸੂਆ ਸੂਈ ਹੋਈ ਹੈ ਤੇ ਸੂਈ ਨੂੰ ਕਿੰਨਾ ਕੁ ਹੁਣ ਤਾਂ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਬਸ ਸੁਬਾਹ ਹੋਣੀ ਸੂਈ ਹੈ ਜੀ।
ਦੋਸਤੋ, ਤੜਕੇ ਸੂਈ ਆ, ਘੰਟਾ ਕੁ ਹੋ ਗਿਆ ਸੂਈ ਨੂੰ।
ਘੰਟਾ
ਤੇ ਕਿੰਨਾ ਦੁੱਧ ਚੋਇਆ ਜੀ ਤੁਸੀਂ ਪਿਛਲੇ ਸੂਏ ਥੱਲੋਂ?
ਆਪਾਂ ਦਸ ਗਿਆਰਾਂ ਕਿਲੋ ਚੋਇਆ ਜੀ ਪਹਿਲੇ ਸੂਏ।
ਦਸ ਕਿਲੋ, ਦਸ ਗਿਆਰਾਂ ਕਿਲੋ ਦੋਸਤੋ ਚੋਇਆ ਦੁੱਧ ਪਹਿਲੇ ਸੂਏ। ਹੁਣ ਦੂਜਾ ਸੂਆ ਸੂਈ ਹੋਈ ਹੈ। ਚੰਗੀ ਹੈ, ਥਣ ਲੇਵੇ ਦੀ ਸਾਫ਼ ਹੈ। ਤੇ ਠੰਡੀ ਸੀਲ ਕਿਵੇਂ ਆ ਜੀ?
ਠੰਡੀ ਸੀ ਤਾਂ ਫੁੱਲ ਆ ਬਈ, ਜਮਾਂ ਹੀ ਪੂਰੀ ਵਧੀਆ।
ਠੰਡੀ ਸੀਲ ਬਾਈ ਹੁਣ ਦੱਸਦੇ ਪੂਰੀ ਆ, ਕੋਈ ਐ ਨਹੀਂ ਵੀ। ਬਾਕੀ ਦੁੱਧ ਦੁੱਧ ਕਿਵੇਂ ਵੀ ਚੰਗਾ ਸਮਾਂ ਲੰਮਾ ਸਮਾਂ ਪਿਆ ਜਾਂਦੀ ਹੈ?
ਹਾਂ, ਲੰਮਾ ਦੁੱਧ ਬਹੁਤ ਲੰਮਾ ਟਾਈਮ ਪਾ ਜਾਂਦੀ ਜੀ।
ਬਾਈ ਹੁਣੀ ਦੱਸਦੇ ਸੀਗੇ ਵੀ ਸੱਤ ਮਹੀਨੇ ਦੁੱਧ ਪਿਆਉਂਦੀ ਆ,
ਸੱਤ ਤੋਂ ਵੱਧ ਹੀ ਪਿਆ ਜਾਂਦੀ ਜੀ।
ਆਪ ਨੂੰ ਛੱਡਣੀ ਪੈਂਦੀ ਬਾਈ ਹੁਣੀ ਦੱਸਦੇ ਆ। ਐਚ ਐਫ ਗਾਂ ਵਰਗੀ ਆ ਵੀਰੋ। ਤੇ ਮਗਰ ਆ ਜਿਹੜੇ ਇਹਦੇ ਮੇਲ ਕਾਫ ਨੇ ਜਨਮ ਲਿਆ, ਦੇਖ ਸਕਦੇ ਹੋ ਦੋਸਤੋ। ਚੰਗੀ ਝੋਟੀ ਆ, ਸਿੰਗ ਸੁੰਗ ਬਹੁਤ ਸੋਹਣਾ ਲੱਗਾ।
ਮੇਲ ਕਾਫ ਕੱਟਾ ਹੀ ਆ।
ਬਾਕੀ ਆਪਾਂ ਤੋਰ ਕੇ ਵਿਖਾਵਾਂਗੇ। ਅਡਰ ਦੀ ਕੁਆਲਿਟੀ ਬਹੁਤ ਚੰਗੀ ਦੋਸਤੋ, ਬਹੁਤ ਸੋਹਣਾ ਅਡਰ ਤਿਆਰ ਕੀਤਾ। ਬਾਕੀ ਜੇਰ ਦੀ ਵੀਡੀਓ ਬਾਈ ਹੁਣੀ ਬਣਾ ਲੈਣਗੇ, ਤੁਹਾਨੂੰ ਮਿਲ ਜੂਗੀ। ਗੱਲਬਾਤ ਜਿਹੜੀ ਜਾਣਕਾਰੀ ਹੋਰ ਲੈਣੀ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਤੁਸੀਂ ਲੈ ਸਕਦੇ ਹੋ। ਤੋਰੋ ਬਾਈ ਜੀ ਮਾੜਾ ਜਿਹਾ। ਦੋਸਤੋ, ਤੋਰ ਕੇ ਵਿਖਾਵਾਂਗੇ ਤੁਹਾਨੂੰ। ਨਵਾਂ ਹਾਣ ਆ, ਬਾਕੀ ਦੁੱਧ ਚੰਗਾ ਪਿਆ ਜੂਗੀ ਗਾਂ, ਤਾਂ ਰੁੱਤ ਵੀ ਚੰਗੀ ਆ ਜਾਣੀ ਹੈ। ਦੋਸਤੋ, ਪੱਕੇ ਕਰਕੇ ਥੋੜ੍ਹਾ ਜਿਹਾ ਪਿਛਲੇ ਪੈਰਾਂ ਤੋਂ ਘਸੇ ਜ਼ਿਆਦਾ ਪਏ ਆ, ਵੈਸੇ ਕੋਈ ਨੁਕਸ ਨਹੀਂ ਗਾ। ਦੇਖ ਸਕਦੇ ਹੋ ਬਾਈ ਹੁਣਾਂ ਦੇ ਕੱਚਾ ਥਾਂ ਹੈ ਨਹੀਂ ਗਾ ਤੇ ਪੱਕਾ ਹੀ ਆ ਸਾਰਾ। ਇੱਧਰ ਪਸ਼ੂਆਂ ਥੱਲੇ ਵੀ ਪੱਕਾ ਹੀ ਹੈ ਤੇ ਇੱਧਰ ਵੀ ਸਾਰਾ ਪੱਕਾ ਹੀ ਹੈ। ਚੰਗੀ ਝੋਟੀ ਆ ਦੋਸਤੋ। ਆਪਾਂ ਅਡਰ ਵਿਖਾਵਾਂਗੇ ਤੁਹਾਨੂੰ ਨੇੜੇ ਤੋਂ। ਬਾਈ ਫਿਰ ਇਹਦਾ ਰੇਟ ਕੀ ਕਰਨਾ ਜੀ?
ਇਹ ਜਿਹੜਾ ਆਪਾਂ ਜੀ ਇੱਕ ਪੱਚੀ ਕਰਦੇ ਹਾਂ ਜੀ।
ਦੋਸਤੋ, ਇੱਕ ਪੱਚੀ ਬਾਈ ਨੇ ਰੇਟ ਕੀਤਾ ਇਹਦਾ।
ਠੰਡੀ ਤੇ ਜਮਾ ਪੂਰੀ ਵਧੀਆ।
ਬਾਕੀ ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਰੇਟ ਆ ਜਿਹੜਾ ਫਿਕਸ ਨਹੀਂ ਇਹ। ਜੇ ਕੋਈ ਵੀਰ ਫੋਨ ਲਾਊਗਾ ਤਾਂ ਸੌਦਾ ਰਲ ਜਾਂਦਾ ਹੁੰਦਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ, ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ।